ਹਰ ਐਤਵਾਰ ਮੈਂ ਇੱਥੇ ਆਉਣਾ, ਇੱਕ ਸਾਲ ਹੋ ਗਿਆ ਮੈਨੂੰ ਇੱਥੇ ਆਉਂਦਿਆਂ ਨੂੰ। ਜੋ ਵੀ ਮੈਂ ਇੱਥੋਂ ਮੰਗਿਆ ਉਹ ਮੈਨੂੰ ਮਿਲਿਆ ਜੀ। ਕਾਰੋਬਾਰ ਸਾਰਾ ਕੁਛ ਜੋ ਵੀ ਮੇਰੇ 'ਤੇ ਔਕੜਾਂ, ਮੇਰਾ ਬੇਟਾ ਬਾਹਰ ਸੀਗਾ, ਉਹਦੇ 'ਤੇ ਬਹੁਤ ਔਕੜਾਂ ਮਸੀਬਤਾਂ ਕੇਸ ਬਣਿਆ। ਮਾਲਕ ਨੇ ਜਿਵੇਂ ਜਿਵੇਂ ਮੈਂ ਆ ਕੇ ਇੱਥੇ ਅਰਦਾਸ ਬੇਨਤੀਆਂ ਕੀਤੀਆਂ, ਉਹਨਾਂ ਨੇ ਸਾਡੀਆਂ ਸੁਣੀਆਂ। ਹੋਰ ਵੀ ਇਹਦੇ ਵਿੱਚ ਬਹੁਤ ਔਕੜਾਂ ਮੁਸੀਬਤਾਂ, ਘਰ ਵਿੱਚ ਦੁੱਖ ਤਕਲੀਫਾਂ ਹੋਈਆਂ, ਜੋ ਵੀ ਮੈਂ ਮੰਗਿਆ ਉਹ ਵੀ ਮੈਂ ਪਾਇਆ। ਨਾਲ ਦੀ ਨਾਲ ਹੀ ਬਾਬਾ ਜੀ ਜਿਵੇਂ ਅਸੀਂ ਆਏ ਹਾਂ, ਨਾਲ ਦੀ ਨਾਲ ਜੋ ਜਿਵੇਂ ਮੰਗਿਆ ਅਗਲੇ ਦਿਨ ਹੀ ਸਾਡਾ ਮਸਲਾ ਹੱਲ ਹੋਇਆ ਜੀ। ਸੰਗਤਾਂ ਆਣ ਕੇ ਤਨਦੇਹੀ ਨਾਲ ਇੱਥੇ ਸੇਵਾ ਕਰਦੀਆਂ ਨੇ ਅਤੇ ਬਹੁਤ ਹੀ ਸ਼ੁਕਰਾਨਾ ਕਰਦੇ ਆ ਮਾਲਕ ਦੇ। ਇੱਥੇ ਆ ਕੇ ਇੰਨਾ ਸਕੂਨ ਮਿਲਦਾ ਹੈ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ।
ਕਿ Hindu ਪਰਿਵਾਰ ਨਾਲ ਤੁਸੀਂ ਸੰਬੰਧਿਤ ਹੋ ਤੇ ਗੁਰੂ ਪ੍ਰਤੀ ਸ਼ਰਧਾ, ਕਿਉਂਕਿ ਇੱਥੇ ਇਹ ਉਹ ਦਰ ਹੈ ਜਿੱਥੇ ਕਿ ਸਾਰਿਆਂ ਲਈ ਖੁੱਲ੍ਹਾ ਹੈ, ਚੌਵਰਨਾ ਕੋ ਸਾਂਝਾ ਹੈ ਨਾ ਜੀ। ਇਹ ਸਰ ਦਰ ਸਾਰਿਆਂ ਲਈ ਖੁੱਲ੍ਹਾ, ਇੱਥੇ ਕੋਈ ਵੀ ਆ ਕੇ ਅਰਦਾਸ ਬੇਨਤੀ ਕਰ ਸਕਦਾ ਹੈ। ਸੋ ਸਭ ਤੋਂ ਪਹਿਲੀ ਵਾਰੀ ਮਨ ਦੇ ਵਿੱਚ ਕੀ ਖਿਆਲ ਹੈ ਕਿ ਮੈਨੂੰ ਇਸ ਦਰ ਤੇ ਜਾ ਕੇ ਅਰਦਾਸ ਕਰਨੀ ਚਾਹੀਦੀ ਹੈ?
ਮੈਂ ਜੀ ਪਹਿਲਾਂ ਤੋਂ ਮੇਰੀ ਲਗਨ ਆ ਜੀ, ਮੈਂ ਘਰੇ ਵੀ ਆਪਦੇ ਲਗਨ ਨਾਲ ਪਾਠ ਕਰਦਾ ਜੀ। ਸੁਣਿਆ ਵੀ ਜਨਤਾ ਦੀਆਂ ਸਭ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਕੀ ਹੁੰਦੀਆਂ। ਮੈਂ ਵੀ ਆਪਣਾ ਕੰਮ ਕਾਰ ਛੱਡ ਕੇ ਇੱਥੇ ਆਉਣਾ ਸ਼ੁਰੂ ਕੀਤਾ ਅਤੇ ਜੋ ਵੀ ਮੈਂ ਇੱਥੇ ਮੰਗਿਆ ਉਹ ਮੈਨੂੰ ਮਿਲਿਆ ਜੀ।
ਕਿੰਨੀ ਕੁ ਤਾਂਘ ਰਹਿੰਦੀ ਹੈ ਕਿ ਮੈਂ ਹਰ ਐਤਵਾਰ ਆਵੇ, ਮੈਂ ਕਦੋਂ ਉੱਥੇ ਜਾਵਾਂ, ਕਦੋਂ ਦਰ ਦੇ ਦਰ
ਤੇ ਰਹਿੰਦੀ ਵੀ ਐਤਵਾਰ ਕਦੋਂ ਆਉਣਾ ਹੈ, ਕਦੋਂ ਆਉਣਾ ਹੈ। ਹਰ ਵਾਰੀ ਦਿਲ 'ਚ ਹੁੰਦਾ ਕਿ ਅੱਜ ਕੀ ਵਾਰ ਆਏਗੀ, ਹਫ਼ਤਾ ਤਾਂ ਬੜਾ ਕੱਢਣਾ ਬੜਾ ਔਖਾ ਹੋ ਜਾਂਦਾ। ਹਾਂ ਜੀ, ਕਿ ਕਿਹੜੇ ਦਿਨ ਕਦੋਂ ਆਵੇ, ਦਵਾ ਦਵ ਤੇ ਜਾਈਏ ਬਾਬਾ ਜੀ ਦਰਜੇ 'ਤੇ।
ਧੰਨ ਬਾਬਾ ਦੀਪ ਸਿੰਘ ਜੀ, ਜਿਸ ਦੇ ਦਰ ਤੇ ਆ ਕੇ ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਲੱਖਾਂ ਦੀ ਗਿਣਤੀ ਵਿੱਚ ਜਿਹੜੀ ਕਿ ਹਰ ਐਤਵਾਰ ਚੁਪਹਿਰਾ ਜਾਪ ਕਰਨ ਦੇ ਲਈ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਹਾਜ਼ਰੀਆਂ ਭਰਨੀਆਂ ਸ਼ੁਰੂ ਕਰ ਦਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਬੈਠੀਆਂ ਹੋਈਆਂ ਨੇ ਉਸ ਦਰ ਦੇ, ਧੰਨ ਧੰਨ ਬਾਬਾ ਦੀਪ ਜੀ ਦੇ ਦਰ ਤੇ, ਜਿੱਥੇ ਕਿ ਉਹਨਾਂ ਵੱਲੋਂ ਜਿਹੜੇ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਜਾਂਦੇ ਨੇ, ਚੁਪਹਿਰਾ ਜਾਪ ਜਿਹੜਾ ਕਿ ਕੀਤਾ ਜਾਂਦਾ ਹੈ। ਸੰਗਤਾਂ ਜਿੱਥੇ ਵੀ ਜਗ੍ਹਾ ਮਿਲਦੀਆਂ ਉੱਥੇ ਬੈਠ ਜਾਂਦੀਆਂ ਨੇ, ਭਾਵੇਂ ਕੋਈ ਵੀ ਕਿਸੇ ਤਰ੍ਹਾਂ ਦਾ ਮੌਸਮ ਹੋਵੇ, ਸਰਦੀ ਗਰਮੀ ਧੁੱਪ ਛਾਂ ਕੁਛ ਵੀ ਹੋਵੇ, ਸੰਗਤਾਂ ਜਿਹੜੀਆਂ ਕਿ ਚੁਪਹਿਰਾ ਜਾਪ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸੰਗਤਾਂ ਦੀ ਸੇਵਾ ਕਰਦੇ ਤੁਹਾਨੂੰ ਨਜ਼ਰ ਦਿਖਾਈ ਦੇ ਰਹੇ ਨੇ, ਜਿੱਥੇ ਕਿ ਬੱਚਿਆਂ ਬਜ਼ੁਰਗਾਂ ਵੱਲੋਂ ਜਿਹੜੇ ਕਿ ਪੱਖੇ ਝੱਲਣ ਦੀ ਸੰਗਤਾਂ ਵਾਸਤੇ ਸੇਵਾ ਕੀਤੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਹੀ ਵੱਖ-ਵੱਖ ਦੂਰ ਦੁਰਾਡੇ ਸੰਗਤਾਂ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਲਈ ਇੱਥੇ ਪਹੁੰਚਦੀਆਂ ਨੇ। ਸੋ ਅੱਜ ਇੱਕ ਅਜਿਹੇ ਵਿਅਕਤੀ ਨਾਲ ਮਿਲਾਵਾਂਗੇ, ਇਹ ਇੱਕ ਅਜਿਹੇ ਸੇਵਾਦਾਰ ਨਾਲ ਮਿਲਾਵਾਂਗੇ ਜਿਸ ਦੀ ਸ਼ਰਧਾ ਬਾਬਾ ਦੀਪ ਸਿੰਘ ਜੀ ਪ੍ਰਤੀ ਬਹੁਤ ਜ਼ਿਆਦਾ ਹੈ, ਸ਼ਰਧਾ ਭਾਵਨਾ ਜਿਹੜੀ ਕਿ ਬਹੁਤ ਜ਼ਿਆਦਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਭ ਕੁਝ ਉਹਨਾਂ ਨੂੰ ਇੱਥੋਂ ਹੀ ਮਿਲਿਆ। ਉਹ ਧੰਨ ਧੰਨ ਬਾਬਾ ਦੀਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਥੱਕਦੇ ਨਹੀਂ ਹਨ।
ਹਰ ਐਤਵਾਰ ਉਹ ਸਵੇਰੇ ਹੀ ਇੱਥੇ ਪਹੁੰਚ ਜਾਂਦੇ ਨੇ ਤੇ ਇੱਥੇ ਆ ਕੇ ਉਹਨਾਂ ਵੱਲੋਂ ਗੁਰਬਾਣੀ ਸਰਵਣ ਕੀਤੀ ਜਾਂਦੀ, ਸੇਵਾ ਕੀਤੀ ਜਾਂਦੀ ਹੈ ਤੇ ਧੰਨ ਧੰਨ ਬਾਬਾ ਦੀਪ ਜੀ ਸਿੰਘ ਜੀ ਦਾ ਧੰਨਵਾਦ ਕੀਤਾ ਜਾਂਦਾ ਹੈ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ, ਕੌਣ ਨੇ ਉਹ, ਕਿੱਥੋਂ ਆਏ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਕਿੱਥੋਂ ਆਏ?
ਸੁਰਿੰਦਰ ਕੁਮਾਰ ਹੈ ਜੀ। ਇਹ ਡਿਸਟ੍ਰਿਕਟ ਫਿਰੋਜ਼ਪੁਰ, ਪਿੰਡ ਉਗੋਕੇ ਹੈ ਜੀ। ਹਾਂਜੀ, ਹਰ ਐਤਵਾਰ ਮੈਂ ਇੱਥੇ ਆਉਣਾ, ਇੱਕ ਸਾਲ ਹੋ ਗਿਆ ਮੈਨੂੰ ਇੱਥੇ ਆਉਂਦਿਆਂ ਨੂੰ। ਜੋ ਵੀ ਮੈਂ ਇੱਥੋਂ ਮੰਗਿਆ ਉਹ ਮੈਨੂੰ ਮਿਲਿਆ ਜੀ। ਕਾਰੋਬਾਰ ਸਾਰਾ ਕੁਛ ਜੋ ਵੀ ਮੇਰੇ ਤੇ ਔਕਣਾ, ਮੇਰਾ ਬੇਟਾ ਬਾਹਰ ਸੀਗਾ, ਉਹਦੇ ਤੇ ਬਹੁਤ ਔਕੜਾਂ ਮਸੀਬਤਾਂ ਦਾ ਕੇਸ ਬਣਿਆ। ਮਾਲਕ ਨੇ ਜਿਵੇਂ ਜਿਵੇਂ ਮੈਂ ਆ ਕੇ ਇੱਥੇ ਅਰਦਾਸ ਬੇਨਤੀਆਂ ਕੀਤੀਆਂ, ਉਹਨਾਂ ਨੇ ਸਾਡੀਆਂ ਸੁਣੀਆਂ। ਹੋਰ ਵੀ ਇਹਦੇ ਵਿੱਚ ਬਹੁਤ ਔਕੜਾਂ ਮੁਸੀਬਤਾਂ, ਘਰ ਵਿੱਚ ਦੁੱਖ ਤਕਲੀਫਾਂ ਹੋਈਆਂ, ਜੋ ਵੀ ਮੈਂ ਮੰਗਿਆ ਉਹ ਮੈਂ ਪਾਇਆ। ਨਾਲ ਦੀ ਨਾਲ ਹੀ ਬਾਬਾ ਜੀ ਜਿਵੇਂ ਅਸੀਂ ਆਏ ਆ, ਨਾਲ ਦੀ ਨਾਲ ਜੋ ਜਿਵੇਂ ਮੰਗਿਆ ਅਗਲੇ ਦਿਨ ਹੀ ਸਾਡਾ ਮਸਲਾ ਹੱਲ ਹੋਇਆ ਜੀ। ਮੈਂ ਕਹਿਣ ਨੂੰ ਕੁਛ ਮੇਰੇ ਕੋਲ ਇੰਨਾ ਹੋਰ ਨਹੀਂ ਹੈ, ਬਾਬਾ ਜੀ ਨੇ ਬਹੁਤ ਕੁਛ ਹੀ ਹਰ ਇੱਕ ਦੀਆਂ ਬਾਬਾ ਜੀ ਆਸਾਂ ਮੁਰਾਦਾਂ ਪੂਰੀਆਂ ਕਰ। ਸੰਗਤਾਂ ਆਣ ਕੇ ਤਨਦੇਹੀ ਨਾਲ ਇੱਥੇ ਸੇਵਾ ਕਰਦੀਆਂ ਨੇ ਅਤੇ ਬਹੁਤ ਹੀ ਸ਼ੁਕਰਾਨਾ ਕਰਦੇ ਆ ਮਾਲਕ ਦੇ। ਇੱਥੇ ਆ ਕੇ ਇੰਨਾ ਸਕੂਨ ਮਿਲਦਾ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ।
ਸਭ ਤੋਂ ਪਹਿਲੀ ਵਾਰੀ ਜਦੋਂ ਤੁਸੀਂ ਇੱਥੇ ਆਏ ਤਾਂ ਕਿਸੇ ਦੇ ਕੋਈ ਟੀਵੀ 'ਚ ਵੇਖਿਆ ਜਾਂ ਸੁਣਿਆ ਕਿ ਇਸ ਦਰ ਤੋਂ ਸਭ ਕੁਝ ਮਿਲਦਾ ਹੈ, ਕਿਉਂਕਿ ਇੱਕ Hindu ਪਰਿਵਾਰ ਨਾਲ ਤੁਸੀਂ ਸੰਬੰਧਿਤ ਹੋ ਤੇ ਗੁਰੂ ਪ੍ਰਤੀ ਸ਼ਰਧਾ, ਕਿਉਂਕਿ ਇੱਥੇ ਇਹ ਉਹ ਦਰ ਹੈ ਜਿੱਥੇ ਕਿ ਸਾਰਿਆਂ ਲਈ ਖੁੱਲ੍ਹਾ ਹੈ, ਚੌਵਰਨਾ ਕੋ ਸਾਂਝਾ ਹੈ ਨਾ ਜੀ। ਇਹ ਸਰ ਦਰ ਸਾਰਿਆਂ ਲਈ ਖੁੱਲ੍ਹਾ, ਇੱਥੇ ਕੋਈ ਵੀ ਆ ਕੇ ਅਰਦਾਸ ਬੇਨਤੀ ਕਰ ਸਕਦਾ ਹੈ। ਸੋ ਸਭ ਤੋਂ ਪਹਿਲੀ ਵਾਰੀ ਮਨ ਦੇ ਵਿੱਚ ਕੀ ਖਿਆਲ ਹੈ ਕਿ ਮੈਨੂੰ ਇਸ ਦਰ 'ਤੇ ਜਾ ਕੇ ਅਰਦਾਸ ਕਰਨੀ ਚਾਹੀਦੀ ਹੈ?
ਮੈਂ ਜੀ ਪਹਿਲਾਂ ਤੋਂ ਮੇਰੀ ਲਗਨ ਆ ਜੀ, ਮੈਂ ਘਰੇ ਵੀ ਆਪਦੇ ਲਗਨ ਨਾਲ ਪਾਠ ਕਰਦਾ ਜੀ। ਜਿਵੇਂ ਸੁਣਿਆ ਇਹ ਫੇਸਬੁੱਕ 'ਤੇ, ਮੋਬਾਇਲ 'ਤੇ ਵੇਖਦੇ ਸੀ, ਸੁਣਿਆ ਵੀ ਜਨਤਾ ਦੀਆਂ ਸਭ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਕੀ ਹੁੰਦੀਆਂ। ਮੈਂ ਵੀ ਆਪਣਾ ਕੰਮ ਕਾਰ ਛੱਡ ਕੇ ਇੱਥੇ ਆਉਣਾ ਸ਼ੁਰੂ ਕੀਤਾ, ਆਪਣਾ ਕੰਮ ਕਾਰ ਸ਼ੁਰੂ ਕੀਤਾ ਇੱਥੇ ਆਉਣਾ, ਅਤੇ ਜੋ ਵੀ ਮੈਂ ਇੱਥੇ ਮੰਗਿਆ ਉਹ ਮੈਨੂੰ ਮਿਲਿਆ ਜੀ। ਹਾਂਜੀ, ਇੱਥੇ ਲਗਨ ਨਾਲ ਅਸੀਂ ਆਉਂਦੇ ਹਾਂ, ਹਰ ਐਤਵਾਰ ਮੈਂ ਆਉਣਾ ਜੀ। ਇੱਕ ਸਾਲ ਤੋਂ ਮੈਨੂੰ ਉੱਪਰ ਹੀ ਹੋ ਗਿਆ ਇੱਥੇ ਆਉਂਦਿਆਂ ਨੂੰ ਜੀ।
ਪਰਿਵਾਰ ਦੇ ਵਿੱਚ ਹੋਰ ਵੀ ਤੁਹਾਡੇ ਨਾਲ ਕੋਈ ਆਉਂਦਾ ਜਾਂ ਤੁਹਾਡੇ ਨੇੜੇ ਤੋਂ ਕੋਈ ਆਉਂਦਾ, ਤੁਸੀਂ ਇਕੱਲੇ ਹੀ ਆਉਂਦੇ ਹੋ?
ਨਹੀਂ, ਮੇਰੇ ਨਾਲ ਮੇਰੇ ਪਿੰਡ ਤੋਂ ਹੋਰ ਵੀ ਕੁਝ ਸੰਗਤਾਂ ਆਉਂਦੀਆਂ ਨੇ ਅਤੇ ਬਾਕੀ ਅਸੀਂ ਮਮਦੋਟ ਤੋਂ ਬੱਸਾਂ ਆਉਂਦੀਆਂ ਦੋ, ਇੱਥੇ ਆਉਂਦੀਆਂ ਸਾਡੇ ਨਾਲ, ਉਹਨਾਂ 'ਤੇ ਅਸੀਂ ਉਹਨਾਂ ਦੇ ਇਕੱਠੇ ਆਉਂਦੇ ਸੰਗਤ ਸਾਡੇ ਨਾਲ। ਹਾਂਜੀ।
ਕਿੰਨੀ ਕੁ ਤਾਂਘ ਰਹਿੰਦੀ ਹੈ ਕਿ ਮੈਂ ਹਰ ਐਤਵਾਰ ਆਵੇ, ਮੈਂ ਕਦੋਂ ਉੱਥੇ ਜਾਵਾਂ, ਕਦੋਂ ਦਰ ਦੇ ਦਰ
ਦਿਲ 'ਚ ਰਹਿੰਦੀ ਵੀ ਐਤਵਾਰ ਕਦੋਂ ਆਉਣਾ ਹੈ, ਕਦੋਂ ਆਉਣਾ ਹੈ। ਹਰ ਵਾਰੀ ਦਿਲ 'ਚ ਹੁੰਦਾ ਕਿ ਅੱਜ ਕੀ ਵਾਰ ਆਏਗੀ, ਹਫ਼ਤਾ ਤਾਂ ਬੜਾ ਨੇ ਕੱਢਣਾ ਬੜਾ ਔਖਾ ਹੋ ਜਾਂਦਾ। ਹਾਂਜੀ, ਕਿ ਕਿਹੜੇ ਦਿਨ ਕਦੋਂ ਆਵੇ, ਦਵਾ ਦਵ ਤੇ ਜਾਈਏ ਬਾਬਾ ਜੀ ਦਰਜੇ 'ਤੇ। ਹਾਂਜੀ।
ਤੁਸੀਂ ਕਹਿ ਰਹੇ ਕਿ ਤੁਹਾਡੇ ਦੇ ਉਹ ਮੁਸ਼ਕਲ ਕਾਫ- ਕਾਫੀ ਔਖੇ ਸਮੇਂ ਵੀ ਆਏ ਤੇ ਉਹ ਹੰਢਾਏ ਤੇ ਇਸ ਦਰ ਤੇ ਅਰਦਾਸ ਬੇਨਤੀ ਕੀਤੀ ਤੇ ਉਹ ਸਮਾਂ ਵੀ ਲੰਘ ਗਿਆ। ਅੱਜ ਤੁਸੀਂ ਸ਼ੁਕਰਾਨਾ ਕਰਨ ਲਈ ਪਹੁੰਚੇ ਹੋ, ਕਿਵੇਂ ਸ਼ੁਕਰਾਨਾ ਕੀਤਾ ਜਾਂਦਾ ਹੈ? ਕਿਉਂਕਿ ਇਸ ਦਰ ਤੋਂ ਕੋਈ ਖਾਲੀ ਝੋਲੀ ਨਹੀਂ ਮੋੜਦਾ, ਇਹ ਭਰ ਕੇ ਹੀ ਜਾਂਦਾ।
ਬਲਕਿ ਜੀ ਇੱਥੋਂ ਮੈਂ ਮੇਰੇ ਬੇਟੇ ਦੇ ਬਾਹਰ ਕੇਸ ਹੋ ਗਿਆ ਸੀਗਾ ਜੀ। ਮੈਂ ਬਾਬਾ ਜੀ ਅੱਗੇ ਅਰਦਾਸ ਬੇਨਤੀ ਕੀਤੀ। ਜਿਵੇਂ ਜਿਵੇਂ ਮੈਂ ਬਾਬਾ ਜੀ ਦੇ ਅੱਗੇ ਆ ਕੇ ਇੱਥੇ ਅਰਦਾਸ ਬੇਨਤੀ, ਉਵੇਂ ਉਵੇਂ ਮੇਰੇ ਬੇਟੇ ਦਾ ਉਹਨਾਂ ਨੇ ਉਹਨਾਂ ਨੂੰ ਉਹਨੂੰ ਬੇਟੇ ਨੂੰ ਕੇਸ 'ਚੋਂ ਬਰੀ ਵੀ ਕਰਾਇਆ।
ਬਰੀ ਕਰਾਇਆ, ਸਾਥ ਦਿੱਤਾ ਸਾਡਾ। ਹੋਰ ਵੀ ਸਾਨੂੰ ਘਰ ਦੇ ਵਿੱਚ ਕਈ ਮੁਸੀਬਤਾਂ ਆਈਆਂ, ਉਹ ਵੀ ਸਾਡੀਆਂ ਉਹਨਾਂ ਨੇ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ। ਮੈਂ ਮਹਾਰਾਜ ਦਾ ਸ਼ੁਕਰਾਨਾ ਅਦਾ ਕਰਦਾ, ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਸਾਡੀ ਇੰਨੀ ਸੁਣੀ ਹੈ।
ਅ, ਤੁਹਾਨੂੰ ਵੇਖ ਕੇ ਹੋਰ ਵੀ ਸੰਗਤਾਂ ਤੁਹਾਨੂੰ ਕਹਿੰਦੀਆਂ ਹੋਣਗੀਆਂ ਅਸੀਂ ਵੀ ਜਾਣਾ ਉਸ ਦਰ ਤੇ ਜਿਸ ਦਰ ਤੇ ਤੁਸੀਂ ਜਾਂਦੇ ਹੋ, ਤਾਂ ਤੁਸੀਂ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ ਜ਼ਰੂਰ ਜੀ। ਮੈਂ ਆਪਣੀ ਗੱਡੀ ਉਹਦੇ ਕ- ਬੇਟਾ ਮੈਨੂੰ ਸ਼ਾ ਕਾਰ ਕਾਰ ਤੇ ਪਿੰਡੋਂ ਚੜ੍ਹਾ ਕੇ ਜਾਂਦਾ ਹੈ, ਕੁੱਲਗੜ੍ਹੀ ਅੱਡਾ ਲੱਗਦਾ ਹੈ ਜਾਂ ਸ਼ੇਰਖਾਂ ਲੱਗਦਾ ਹੈ। ਜੇ ਕੋਈ ਹੋਰ ਵੀ ਸੰਗਤ ਸੰਗਤ ਪਿੰਡ ਦੀ ਹੁੰਦੀ ਹੈ ਤੇ ਅਸੀਂ ਉਹਨਾਂ ਨੂੰ ਨਾਲ ਬਿਠਾ ਕੇ ਮੈਂ ਲਿਆਉਣਾ। ਮੇਰਾ ਬੇਟਾ ਸ਼ਾਮ ਨੂੰ ਲੈ ਕੇ ਵੀ ਜਾਂਦਾ ਹੈ ਤੇ ਲੈਣ ਵੀ ਜ- ਸਵੇਰੇ ਛੱਡ ਕੇ ਵੀ ਜਾਂਦਾ ਤੇ ਲੈਣ ਸ਼ਾਮ ਨੂੰ ਹੁਣ ਲੈਣ ਵੀ ਜਾਊਗਾ ਸੰਗਤ ਨੂੰ। ਤੇ ਹਾਂਜੀ,
ਤਾਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਅ, ਤੁਸੀਂ ਵੀ ਇਹ ਦੇਖੋ ਸਾਰਾ ਕੁਝ ਇੱਥੋਂ ਮਿਲਿਆ, ਇਸ ਦਰ ਤੋਂ ਮਿਲਿਆ, ਸੰਗਤਾਂ ਘਰ ਬੈਠ ਕੇ ਵੀ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਕੀ ਕਹਿਣਾ ਚਾਹੋਗੇ?
ਮੈਂ ਸੰਗਤ ਨੂੰ ਹਰ ਇੱਕ ਨੂੰ ਬੇਨਤੀ ਕਰਦਾ ਕਿ ਸੰਗਤਾਂ ਲਗਨ ਨਾਲ ਆਉਣ, ਤਨ ਮਨ ਦੇਹੀ ਨਾਲ ਆਉਣ ਇੱਥੇ। ਵਧੀਆ ਆਪੇ ਬਹੁਤ ਸਭ ਨੂੰ ਆਪਦਾ ਜੋ ਵੀ ਹੈ ਔਕੜਾਂ ਮੁਸੀਬਤਾਂ ਹੈਗੀਆਂ ਕਿਸੇ ਨੂੰ ਆਪਦੀਆਂ ਬਾਬਾ ਜੀ ਅੱਗੇ ਆ ਕੇ ਅਰਦਾਸ ਕਰਨ ਤੇ ਮਾਲਕ ਪੂਰੀਆਂ ਕਰਦਾ ਤੇ ਆਉਣ ਮਾਲਕ ਸੇਵਾ ਕਰਨ ਆ ਕੇ ਜੀ।
ਸੋ ਤੁਸੀਂ ਦੇਖਿਆ ਕਿ ਗ- Baba Deep Singh ji ਪ੍ਰਤੀ ਸ਼ਰਧਾ ਭਾਵਨਾ, ਜਿਹੜੇ ਕਿ ਭਾਵੇਂ ਕਿ Hindu ਪਰਿਵਾਰ ਨਾਲ ਸੰਬੰਧਿਤ ਨੇ, ਕਿਉਂਕਿ ਇਹ ਉਹ ਦਰ ਹੈ ਜਿਸ ਦਰ ਤੋਂ ਕੋਈ ਖਾਲੀ ਹੱਥ ਨਹੀਂ ਮੁੜਦਾ, ਹਮੇਸ਼ਾ ਹੀ ਝੋਲੀ ਭਰ ਕੇ ਜਾਂਦਾ ਹੈ। ਇਸ ਦਰ ਤੇ ਚਹੁੰ ਵਰਨਾਂ ਕੋ ਸਾਂਝਾ, ਹਰ ਇੱਕ ਜੋ ਵੀ ਕੋਈ ਹੈ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਇਸ ਦਰ ਤੇ ਆ ਕੇ ਆ ਸਕਦਾ ਹੈ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਸਕਦਾ, ਅਰਦਾਸਾਂ ਬੇਨਤੀਆਂ ਕਰ ਸਕਦਾ, ਕਿਉਂਕਿ ਇਹ ਦਰ ਸਭ ਲਈ, ਸਭਨਾਂ ਲਈ ਜਿਹੜਾ ਕਿ ਖੁੱਲ੍ਹਾ ਹੈ। ਇਸ ਦਰ ਤੇ ਆ ਕੇ ਸਭਨਾਂ ਵੱਲੋਂ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰ ਇੱਕ ਨੂੰ ਖੁਸ਼ੀਆਂ ਬਖਸ਼ਦੇ ਹਨ। ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਦੇ ਲਈ ਦੂਰੋਂ ਦੂਰੋਂ ਜਿਹੜੀ ਕਿ ਸੰਗਤਾਂ ਆਉਂਦੀਆਂ ਨੇ। ਸੋ ਇਹਨਾਂ ਦੀ ਜਿਹੜੀ ਕਿ ਇਹ ਅਰਦਾਸਾਂ ਬੇਨਤੀਆਂ ਕਬੂਲ ਹੋਈਆਂ ਨੇ। ਸੋ ਗੁਰੂ ਮਹਾਰਾਜ ਦਾ, ਧੰਨ ਧੰਨ ਬਾਬਾ ਦੀਪ ਸਿੰਘ ਦਾ ਕੋਟੀ ਕੋਟ ਸ਼ੁਕਰਾਨਾ ਕਰਦੇ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, Amritsar.